ਜੇਕਰ ਤੁਹਾਡਾ ਬੱਚਾ ਵੀ ਫੋਨ ਦੇ ਵਿੱਚ ਗੇਮ ਖੇਡਦਾ ਹੈ ਤਾਂ ਉਸ ਦਾ ਖਾਸ ਕਰਕੇ ਧਿਆਨ ਰੱਖਿਆ ਕਰੋ, ਕਿਤੇ ਕਿਸੇ ਦੇ ਝਾਂਸੇ ਦੇ ਵਿੱਚ ਆ ਕੇ ਉਹ ਵੀ ਘਰੋਂ ਲਾਪਤਾ ਹੀ ਨਾ ਹੋ ਜਾਵੇ। ਜੀ ਹਾਂ, ਦੱਸ ਦਈਏ ਕਿ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਚੌਦਾਂ ਸਾਲ ਦੀ ਲੜਕੀ, ਜਿਸ ਨੂੰ ਕਿ pubg ਗੇਮ ਖੇਡਣ ਦੀ ਲਤ ਲੱਗੀ ਹੋਈ ਸੀ ਤੇ ਖੇਡਦੇ ਖੇਡਦੇ ਉਸ ਦੀ ਇੱਕ ਮੁੰਡੇ ਦੇ ਨਾਲ ਦੋਸਤੀ ਹੋ ਜਾਂਦੀ ਹੈ ਤੇ ਦੋਸਤੀ ਤੋਂ ਬਾਅਦ ਇੱਥੇ ਤੱਕ ਗੱਲ ਆ ਜਾਂਦੀ ਹੈ ਕਿ ਦੋਵੇਂ ਇੰਸਟਾਗ੍ਰਾਮ ਦੇ ਉੱਤੇ ਇੱਕ ਦੂਜੇ ਨਾਲ ਚੈਟਿੰਗ ਵੀ ਸ਼ੁਰੂ ਕਰ ਦਿੰਦੇ ਨੇ। ਚੈਟਿੰਗ ਤੋਂ ਬਾਅਦ ਉਹ ਲੜਕੀ ਉਸ ਲੜਕੇ ਦੇ ਅਜਿਹੇ ਝਾਂਸੇ ਦੇ ਵਿੱਚ ਆਂਦੀ ਹੈ ਕਿ ਸਵੇਰੇ ਸਾਢੇ ਚਾਰ ਵਜੇ ਘਰੋਂ ਗਾਇਬ ਹੋ ਜਾਂਦੀ ਹੈ ਤੇ ਹੁਣ ਉਸ ਲੜਕੀ ਨੂੰ ਪੁਲਿਸ ਦੇ ਵੱਲੋਂ ਸਾਢੇ ਚਾਰ ਸੌ ਕਿਲੋਮੀਟਰ ਦੂਰ ਯਾਨੀ ਕਿ Firozpur ਤੋਂ ਕੁੜੀ ਲਾਪਤਾ ਹੋਈ ਤੇ ਗਾਜ਼ੀਆਬਾਦ ਤੋਂ ਹੁਣ ਉਸ ਨੂੰ ਬਰਾਮਦ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ pubg ਗੇਮ ਦੇ ਚੱਕਰ ਵਿੱਚ ਫਸ ਕੇ ਬਾਈ ਨਵੰਬਰ ਨੂੰ ਜ਼ਿਲ੍ਹਾ Firozpur ਦੇ ਕਸਬਾ ਮਮਦੋਟ ਦੇ ਪਿੰਡ ਜੱਲੋ ਦੀ ਰਹਿਣ ਵਾਲੀ ਚੌਦਾਂ ਸਾਲਾ ਲੜਕੀ ਅਚਾਨਕ ਘਰੋਂ ਗਾਇਬ ਹੋ ਗਈ ਸੀ, ਜਿਸ ਨੂੰ ਕਿ ਮਾਪਿਆਂ ਅਤੇ ਪੁਲਿਸ ਵੱਲੋਂ ਲੱਭਣ ਦੀਆਂ ਕਾਫੀ ਕੋਸ਼ਿਸ਼ਾਂ ਕੀਤੀਆਂ। ਆਖਰ ਜਦੋਂ ਲੰਬੀ ਜੱਦੋ-ਜਹਿਦ ਚੱਲੀ ਤਾਂ ਪੁਲਿਸ ਨੇ ਹਾਈਟੈਕ ਤਰੀਕੇ ਦੇ ਨਾਲ ਕੁੜੀ ਨੂੰ Firozpur ਤੋਂ ਸਾਢੇ ਚਾਰ ਸੌ ਕਿਲੋਮੀਟਰ ਦੂਰ ਗਾਜ਼ੀਆਬਾਦ ਦੀਆਂ ਝੁੱਗੀਆਂ ਵਿੱਚੋਂ ਲੱਭਿਆ। ਬਰਾਮਦ ਕਰਨ ਤੋਂ ਬਾਅਦ ਕੁੜੀ ਨੂੰ ਸਹੀ ਸਲਾਮਤ ਸਥਿਤੀ ਦੇ ਵਿੱਚ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ। ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ Firozpur ਦੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਬਾਈ ਨਵੰਬਰ ਨੂੰ ਸਵੇਰੇ ਸਾਢੇ ਚਾਰ ਵਜੇ ਚੌਦਾਂ ਸਾਲਾ ਲੜਕੀ ਆਪਣੇ ਘਰੋਂ ਲਾਪਤਾ ਹੋ ਗਈ ਸੀ, ਜਿਸ ਨੂੰ ਕਿ ਇਲਾਕੇ ਦੇ ਸੀਸੀਟੀਵੀ ਕੈਮਰਿਆਂ ਦੀ ਸਹਾਇਤਾ ਦੇ ਨਾਲ ਦੇਖਿਆ ਗਿਆ। ਲੜਕੀ ਬੇਚੈਨੀ ਦੀ ਹਾਲਤ ਦੇ ਵਿੱਚ ਗਲੀਆਂ ਵਿੱਚ ਜਾ ਰਹੀ ਸੀ। ਬਰੀਕੀ ਨਾਲ ਜਦੋਂ ਜਾਂਚ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਲੜਕੀ pubg ਗੇਮ ਖੇਡਦੀ ਸੀ। pubg ਗੇਮ ਖੇਡਦੇ ਖੇਡਦੇ ਉਸਦੀ ਇੱਕ ਲੜਕੇ ਦੇ ਨਾਲ ਦੋਸਤੀ ਹੋ ਜਾਂਦੀ ਹੈ ਤੇ ਉਹ ਲੜਕਾ ਖੁਦ ਗਾਜ਼ੀਆਬਾਦ ਤੋਂ ਚੱਲ ਕੇ Firozpur ਉਸ ਨੂੰ ਲੈਣ ਦੇ ਲਈ ਆਉਂਦਾ ਹੈ ਤੇ ਫਿਰ ਦੋਵੇਂ ਹੀ ਉੱਥੋਂ ਦੀ ਬੱਸ ਦੇ ਵਿੱਚ ਬੈਠ ਕੇ ਗਾਜ਼ੀਆਬਾਦ ਪਹੁੰਚਦੇ ਨੇ। ਜਦੋਂ ਪੁਲਿਸ ਦੇ ਵੱਲੋਂ ਆਪਣੀ ਹਾਈਟੈਕ ਤਕਨੀਕ ਦੇ ਨਾਲ ਉਸ ਲੜਕੀ ਨੂੰ ਫੋਨ ਦੀ ਲੋਕੇਸ਼ਨ ਦੇ ਆਧਾਰ ਦੇ ਉੱਤੇ ਟਰੇਸ ਕੀਤਾ ਜਾਂਦਾ ਹੈ ਤਾਂ ਲੜਕੀ ਬੜੇ ਹੀ ਗੰਭੀਰ ਹਾਲਾਤਾਂ ਦੇ ਵਿੱਚ ਗਾਜ਼ੀਆਬਾਦ ਦੀਆਂ ਝੁੱਗੀਆਂ ਦੇ ਵਿੱਚੋਂ ਬਰਾਮਦ ਕੀਤੀ ਜਾਂਦੀ ਹੈ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਉਸ ਲੜਕੇ ਦੇ ਖਿਲਾਫ ਵੀ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਦੇ ਉੱਤੇ ਲੜਕੀ ਦੇ ਪਿਤਾ ਨੇ ਪੁਲਿਸ ਦਾ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਭਾਰਤ ਸਰਕਾਰ ਨੂੰ ਵੀ ਅਪੀਲ ਕੀਤੀ ਕਿ ਅਜਿਹੀ ਗੇਮਾਂ ਦੇ ਉੱਤੇ ਬੈਨ ਲੱਗਣਾ ਚਾਹੀਦਾ ਹੈ।
ਪਿਛਲੇ ਦਿਨਾਂ ਇੱਕ ਨਿਊਜ਼ ਵਿੱਚ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਪਿੰਡ ਜੱਲੋਕੇ ਥਾਣਾ ਮਮਦੋਟ ਵਿਖੇ ਇੱਕ ਕੁੜੀ ਹੈ ਜੋ ਕਿ pubg ਖੇਡਦਿਆਂ ਘਰ ਤੋਂ ਚਲੀ ਗਈ ਅਤੇ ਉਹ ਮਿਸਿੰਗ ਸੀ ਕੁਝ ਦਿਨਾਂ ਤੋਂ। ਇਸ ਦੇ ਮਿਸਿੰਗ ਹੋਣ ਤੇ ਘਰ ਦੇ ਇਸ ਦੇ ਮਾਪਿਆਂ ਨੇ ਕਿਡਨੈਪਿੰਗ ਹੋਣ ਦਾ ਸ਼ੱਕ ਜ਼ਾਹਿਰ ਕੀਤਾ ਅਤੇ ਪੁਲਿਸ ਨੂੰ ਇਹ ਦੱਸਿਆ ਗਿਆ ਕਿ ਇਸ ਕੁੜੀ ਨੂੰ ਕੋਈ ਮੁੰਡਾ ਵਰਗਲਾ ਕੇ ਇੱਥੋਂ ਲੈ ਗਿਆ। ਇਸ ਦੇ ਹੋਣ ਤੋਂ ਬਾਅਦ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ ਦੋ ਸੌ ਸਤਾਹਠ ਅਧੀਨ ਧਾਰਾ ਸਤਾਸੀ ਬੀਐਨਐਸ ਅਤੇ ਇੱਕ ਸੌ ਚੌਂਤੀ, ਇੱਕ ਸੌ ਸੈਂਤੀ ਬੀਐਨਐਸ ਦਰਜ ਕੀਤਾ ਗਿਆ ਕਿਡਨੈਪਿੰਗ ਦਾ ਤੇ ਟੈਕਨੀਕਲ ਇਨਵੈਸਟੀਗੇਸ਼ਨ ਕਰਦਿਆਂ ਹੋਇਆਂ ਅਹ ਇਸ ਕੁੜੀ ਨੂੰ ਅਸੀਂ ਗਾਜ਼ੀਆਬਾਦ ਤੋਂ ਟਰੇਸ ਕੀਤਾ ਹੈ। ਇਹ ਐਸਐਚਓ ਮਮਦੋਟ ਇੰਸਪੈਕਟਰ ਅਭਿਨਵ ਚੌਹਾਨ ਦੀ ਨਿਗਰਾਨੀ ਹੇਠ ਇਹ ਸਪੈਸ਼ਲ ਟੀਮ ਗਠਿਤ ਕੀਤੀ ਗਈ ਸੀ, ਜਿਸ ਨੇ ਜਾ ਕੇ ਟੈਕਨੀਕਲ ਸੋਰਸਸ ਅਤੇ ਹੋਰ ਸੋਰਸਸ ਤੋਂ ਲਿੰਕ ਲੱਭਦਿਆਂ ਕੁੜੀ ਨੂੰ ਗਾਜ਼ੀਆਬਾਦ ਚ ਪਾਇਆ ਤੇ ਉੱਥੇ ਜਾ ਕੇ ਸੇਫਲੀ ਰਿਕਵਰ ਕਰਕੇ ਇੱਥੇ Firozpur ਵਾਪਸ ਲੈ ਕੇ ਆਏ। ਤੇ ਵਾਪਸ ਆ ਕੇ ਕੁੜੀ ਨੇ ਸਾਨੂੰ ਇਹ ਦੱਸਿਆ ਕਿ ਕੁੜੀ ਦੀ ਇੱਥੇ pubg ਗੇਮ ਖੇਡਦਿਆਂ ਇੱਕ ਰਾਹੁਲ ਨਾਮ ਦੇ ਮੁੰਡੇ ਨਾਲ ਦੋਸਤੀ ਹੋਈ ਸੀ ਅਤੇ ਇਹਨਾਂ ਨੇ ਇਕੱਠੇ ਮਿਲਣ ਦਾ ਪਲਾਨ ਬਣਾਇਆ ਸੀ ਤੇ ਮਿਤੀ ਬਾਈ ਨਵੰਬਰ ਨੂੰ ਸਵੇਰੇ ਤਕਰੀਬਨ ਛੇ ਵਜੇ ਉਹ Firozpur ਇਕੱਠੇ ਹੋਏ ਸੀ। ਮੁੰਡਾ ਇਹਨੂੰ ਗਾਜ਼ੀਆਬਾਦ ਤੋਂ ਲੈਣ ਆਇਆ ਸੀ Firozpur ਤੇ ਇੱਥੋਂ ਇਹ ਇਕੱਠੇ ਬਾਈ ਬੱਸ ਗਾਜ਼ੀਆਬਾਦ ਗਏ।
ਦੋਸ਼ੀ ਗ੍ਰਿਫਤਾਰ ਕੀਤਾ ਗਿਆ?
ਦੋਸ਼ੀ ਮੌਕੇ ਤੋਂ ਫਰਾਰ ਹੈ, ਬਟ ਕੁੜੀ ਅਸੀਂ ਸੇਫਲੀ ਰਿਕਵਰ ਕਰ ਲਈ।
ਮੈਡੀਕਲ ਰਿਪੋਰਟ ਹੋ ਗਈ ਹੈ ਲੜਕੀ ਦੀ?
ਜੀ, ਮੈਡੀਕਲ ਰਿਪੋਰਟ ਹਜੇ ਕਰਾਉਣੀ ਹੈ।
ਤੇ ਲੜਕੀ ਨੇ ਖੁਦ ਕਿਹਾ ਮੈਡੀਕਲ ਕਿਸ ਤਰ੍ਹਾਂ ਦੀ ਉਸ ਦੇ ਨਾਲ ਕੋਈ ਫਿਜ਼ੀਕਲੀ ਐਕਸਪਲੋਇਟੇਸ਼ਨ ਹੋਈ ਹੈ?
ਨਹੀਂ, ਇਸ ਤਰ੍ਹਾਂ ਦੀ ਗੱਲ ਹਜੇ ਸਾਹਮਣੇ ਨਹੀਂ ਆਈ ਹੈ ਤੇ ਕੁੜੀ ਦਾ ਜਦੋਂ ਮੈਡੀਕਲ ਹੋਊਗਾ, ਉਸਦੇ ਪੇਰੈਂਟਸ ਤੋਂ ਕੰਸੈਂਟ ਲੈ ਕੇ ਕੀਤਾ ਜਾਊਗਾ ਤੇ ਜਿਹੜੀ ਵੀ ਗੱਲ ਉਸ ਦੇ ਸਾਹਮਣੇ ਆਉਂਦੀ ਹੈ, ਉਸ ਦੇ ਹਿਸਾਬ ਨਾਲ ਅਗਲੀ ਤਫਤੀਸ਼ ਜਾਰੀ ਕੀਤੀ ਜਾਵੇਗੀ।
ਗਾਜ਼ੀਆਬਾਦ ਹੈ ਤੋਂ ਕਿੰਨੀ ਦੂਰੀ ਤੇ ਹੈ?
ਇੱਥੋਂ ਤਕਰੀਬਨ ਚਾਰ ਸੌ ਕਿਲੋਮੀਟਰ ਦੂਰ ਹੈ ਗਾਜ਼ੀਆਬਾਦ।
ਤੇ ਇਸ ਵੇਲੇ ਮਾਪਿਆਂ ਦੇ ਹਵਾਲੇ ਕਰਤੀ ਗਈ?
ਜੀ, ਕੁੜੀ ਨੂੰ ਸੇਫਲੀ ਉਹਦੇ ਪੇਰੈਂਟਸ ਨੂੰ ਅਸੀਂ ਹੈਂਡਓਵਰ ਕਰਤਾ।